ਜਿਹੜਾ ਅੰਮ੍ਰਿਤਸਰ ਵਿਖੇ ਜਿਹੜਾ ਵਾ ਦਫ਼ਤਰ ਖੋਲ੍ਹਿਆ ਗਿਆ ਹੈ, ਉਹਦੇ ਬਾਰੇ।
ਵੇਖੋ ਜੀ, ਅੱਜ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦਾ ਅਕਾਲ ਤਖਤ ਦੇ ਹੁਕਮਾਂ ਦੇ ਮੁਤਾਬਕ ਦਫ਼ਤਰ ਖੋਲ੍ਹਿਆ, ਕਿਉਂਕਿ 2 ਦਸੰਬਰ ਨੂੰ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਸੀ, ਜਿੱਥੇ ਪੰਜ ਮੈਂਬਰੀ, ਉਹਨਾਂ ਨੇ ਸੱਤ ਮੈਂਬਰੀ ਪਹਿਲਾਂ ਬਣਾਈ ਸੀ, ਫਿਰ ਦੋ ਮੈਂਬਰ ਵਿੱਚ ਮਿਸ ਕਰਕੇ ਉਹਨਾਂ ਨੇ ਕਿਹਾ ਪੰਜ ਮੈਂਬਰੀ ਜਿਹੜੀ ਆ, ਇਹ ਸਾਰਿਆਂ ਨੂੰ ਨਾਲ ਲੈ ਕੇ ਭਰਤੀ ਕਰੋ ਅਤੇ ਭਰਤੀ ਤੋਂ ਬਾਅਦ ਬਕਾਇਦਾ ਜਿਹੜਾ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਵਾਸਤੇ ਉਪਰਾਲਾ ਕਰੋ, ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਦੀ ਕਿਰਪਾ ਨਾਲ, ਉਹਨਾਂ ਦੇ ਕੰਮਾਂ ਕਾਰਾਂ ਕਰਕੇ ਅਕਾਲੀ ਦਲ ਦਾ ਅਕਸ ਬਹੁਤ ਖਰਾਬ ਹੋਇਆ ਅਤੇ ਪੰਜਾਬ ਦੇ ਵਿੱਚ ਅਕਾਲੀ ਦਲ ਬਹੁਤ ਥੱਲੇ ਚਲਾ ਗਿਆ। ਤੁਸਾਂ ਦੇਖਿਆ ਹੀ ਹੈ ਕਿ 17 ਦੀਆਂ ਇਲੈਕਸ਼ਨਾਂ ਦੇ ਵਿੱਚ 15 ਬੰਦੇ ਜਿੱਤੇ, 22 ਦੀ ਇਲੈਕਸ਼ਨਾਂ ਦੇ ਵਿੱਚ ਇੱਕ ਬੰਦਾ ਜਿੱਤਿਆ, 24 ਦੀ ਇਲੈਕਸ਼ਨ ਦੇ ਵਿੱਚ ਦੋ ਬੰਦੇ ਜਿੱਤੇ। ਔਰ ਇਹ ਅਕਾਲੀ ਦਲ ਦਾ ਹਾਲ ਇਤਿਹਾਸ ਦੇ ਵਿੱਚ ਕਦੀ ਇੰਨਾ ਮਾੜਾ ਨਹੀਂ ਹੋਇਆ। ਔਰ ਉਹਦੇ ਵਾਸਤੇ ਜ਼ਿੰਮੇਵਾਰੀ ਜਿਹੜੀ ਆ ਉਹ ਲੀਡਰਸ਼ਿਪ ਦੀ ਸੀ। ਲੀਡਰਸ਼ਿਪ ਨੇ ਜਿਸ ਤਰ੍ਹਾਂ ਸੌਦੇ ਸਾਧ ਵਾਲੇ ਨਾਲ ਸੰਬੰਧ ਬਣਾਏ, ਜਿਸ ਤਰ੍ਹਾਂ ਬਰਗਾੜੀ ਕਾਂਡ ਨੂੰ ਇਹਨਾਂ ਨੇ ਚੰਗੀ ਤਰ੍ਹਾਂ ਡੀਲ ਨਹੀਂ ਕੀਤਾ, ਜਿਨ੍ਹਾਂ ਬੰਦਿਆਂ ਨੇ ਪ੍ਰੋਟੈਸਟ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਦਾ ਇਹਨਾਂ ਨੇ ਅਪਮਾਨ ਕੀਤਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਗ ਪਾੜ ਕੇ ਸੜਕਾਂ 'ਤੇ ਖਿਲਾਰੇ ਗਏ, ਸਰਕਾਰ ਹੋਏ ਅਕਾਲੀ ਦਲ ਦੀ ਅਤੇ ਕੋਈ ਬੰਦਾ ਜਿਹੜਾ ਦੋਸ਼ੀ ਉਹ ਫੜਿਆ ਨਾ ਜਾਏ, ਲੋਕਾਂ ਦੇ ਮਨਾਂ 'ਚ ਗੁੱਸਾ ਸੀਗਾ। ਉਲਟਾ ਜਿਨ੍ਹਾਂ ਲੋਕਾਂ ਨੇ ਪ੍ਰੋਟੈਸਟ ਕੀਤਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਕਰਦੇ ਸੀ, ਉਹਨਾਂ ਨੂੰ ਲੰਗਰ ਵਰਤਾਉਂਦਿਆਂ ਨੂੰ ਗੋਲੀਆਂ ਮਾਰੀਆਂ ਗਈਆਂ। ਸੌਦੇ ਸਾਧ ਦੇ ਨਾਲ ਸੁਲ੍ਹਾ ਦਾ ਖੁਸ਼ੀ ਇੰਨੀ ਮਨਾਈ, ਜਿਸ ਬੰਦੇ ਨੇ ਕਿਹਾ ਵੀ ਅਸੀਂ ਤੁਹਾਡੇ ਗੁਰੂ ਦਾ ਅਪਮਾਨ ਕੀਤਾ, ਉਹਦੇ ਨਾਲ ਸੁਲ੍ਹਾ ਦੇ ਵਿੱਚ 90 ਲੱਖ ਰੁਪਈਆ ਜਿਹੜਾ ਉਹ ਸ਼੍ਰੋਮਣੀ ਕਮੇਟੀ ਦਾ ਗੁਰੂ ਘਰ ਦਾ ਜਿਹੜਾ ਚੜ੍ਹ ਚੜ੍ਹਾਵੇ ਦਾ ਸੀ, ਉਹ ਇਸ ਖੁਸ਼ੀ 'ਚ ਮਨਾ ਦਿੱਤਾ, ਇਸ਼ਤਿਹਾਰ ਲਵਾ ਤੇ ਵੀ ਬੜਾ ਵਧੀਆ ਹੋ ਗਿਆ, ਸੁਲ੍ਹਾ ਹੋ ਗਈ ਸਾਡੀ ਉਹਦੇ ਨਾਲ। ਜਿਸ ਬੰਦੇ ਨੇ ਗੁਰੂ ਦਾ ਅਪਮਾਨ ਕੀਤਾ ਸੀ, ਉਹਦੀ ਸੁਲ੍ਹਾ ਵਾਸਤੇ ਕਿੰਨਾ ਨਜਾਇਜ਼ ਪੈਸਾ ਪੁੱਟਿਆ। ਸੋ ਉਹਨਾਂ ਨੂੰ ਮੌਕਾ ਮਿਲਿਆ ਸੀ ਫਸੀਲ 'ਤੇ, ਹਰ ਗੱਲ ਉਹਨਾਂ ਨੇ ਮੰਨੀ ਆਣ ਕੇ ਵੀ ਇਹ ਵੀ ਸਾਡਾ ਗੁਨਾਹ ਵਾ, ਸਾਡੀ ਸਰਕਾਰ ਵੇਲੇ ਬਰਗਾੜੀ ਕਾਂਡ ਹੋਇਆ, ਅਸੀਂ ਦੋਸ਼ੀ ਵੀ ਨਹੀਂ ਫੜ ਸਕੇ, ਅਸੀਂ ਜਿਹੜੇ ਸਿੱਖ ਨੌਜਵਾਨਾਂ ਦਾ ਘਾਣ ਕਰਨ ਵਾਲੇ ਪੁਲਿਸ ਅਫਸਰ ਸੀ, ਉਹ ਵੀ ਅਸਾਂ ਹੀ ਲਾਏ। ਅਸੀਂ 90 ਲੱਖ ਦੇ ਇਸ਼ਤਿਹਾਰ ਵੀ ਲਾਏ। ਹਰ ਗੱਲ ਸਾਡੇ ਕਰਕੇ ਹੀ ਅਕਾਲੀ ਦਲ ਇੰਨਾ ਡਾਊਨ ਗਿਆ। ਸਾਰੀਆਂ ਗੱਲਾਂ ਮੰਨ ਕੇ ਅਕਾਲ ਤਖਤ 'ਤੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਲੋਕਾਂ ਨੇ ਮੀਡੀਆ 'ਤੇ ਦੇਖਿਆ ਭਈ ਬੜੀ ਦੇਰ ਬਾਅਦ ਅਕਾਲ ਤਖਤ 'ਤੇ ਐਡਾ ਵੱਡਾ ਇਕੱਠ ਹੋਇਆ। ਅਕਾਲ ਤਖਤ ਦੀ ਪੂਰੀ ਟੀਮ ਜਿਹੜੀ ਆ, ਅਕਾਲ ਤਖਤ ਦੇ ਜਥੇਦਾਰ ਦੇ ਨਾਲ ਜਿੰਨੇ ਹੁੰਦੇ ਆ, ਜਿਹੜੇ ਕੀ ਤੁਹਾਡੇ ਤਖਤਾਂ ਦੇ ਜਥੇਦਾਰ ਹੁੰਦੇ ਆ, ਉਹ ਸਾਰੇ ਹਾਜ਼ਰ ਸੀਗੇ। ਸਾਰਿਆਂ ਨੇ ਇੱਕ ਫੈਸਲਾ ਕੀਤਾ ਸੀਗਾ। ਉਹ ਫੈਸਲਾ ਮੰਨਣ ਤੋਂ ਬਾਅਦ ਮੁਕਤਸਰ ਜਾ ਕੇ ਕਹਿੰਦਾ ਜੀ ਉਹ ਤਾਂ ਮੈਂ ਵੈਸੇ ਹੀ ਕਿਹਾ ਸੀ ਵੀ ਗੱਲ ਮੁੱਕ ਜੂਗੀ ਤੇ ਮੈਂ ਸਾਰੀਆਂ ਗੱਲਾਂ ਮੰਨ ਲਈਆਂ, ਮੈਂ ਤਾਂ ਕੋਈ ਕੀਤੀਆਂ ਨਹੀਂ। ਅਕਾਲ ਤਖਤ 'ਤੇ ਜਿਹੜਾ ਬੰਦਾ ਜਾ ਕੇ ਝੂਠ ਗੱਲ ਮੰਨ ਕੇ ਤੇ ਫਿਰ ਕਹਿੰਦਾ ਮੈਂ ਤਾਂ ਉਸ ਤਰ੍ਹਾਂ ਹੀ ਗੱਲਾਂ ਕੀਤੀਆਂ ਸੀ, ਉਹਦੇ ਤੋਂ ਵੱਡਾ ਭਗੌੜਾ ਕੌਣ ਹੋ ਸਕਦਾ? ਅਕਾਲ ਤਖਤ 'ਤੇ ਜਾ ਕੇ ਸਿਰ ਨਿਵਾ ਕੇ ਜਿਹੜਾ ਮੰਨ ਲੈਂਦਾ ਤੇ ਉਹਦੇ 'ਤੇ ਅਮਲ ਕਰਦਾ, ਉਹ ਤਾਂ ਮੁੜ ਕੇ ਉੱਠ ਸਕਦਾ ਵਾ। ਜਿਹੜਾ ਅਕਾਲ ਤਖਤ 'ਤੇ ਜਾ ਕੇ ਮੰਨ ਕੇ ਤੇ ਬਾਹਰ ਆ ਕੇ ਮੁੱਕਰ ਜੇ, ਉਹ ਅੱਜ ਤੱਕ ਕਦੀ ਉਹਨੂੰ ਦੁਬਾਰਾ ਲੋਕਾਂ ਦੇ ਵਿੱਚ ਉਹ ਪ੍ਰਵਾਨ ਨਹੀਂ ਹੋਇਆ। ਸੋ ਅਸੀਂ ਉਸ ਕੜੀ ਨੂੰ ਤੋਰਦਿਆਂ ਹੋਇਆਂ ਭਰਤੀ ਕੀਤੀ ਸੀ। ਭਰਤੀ ਤੋਂ ਬਾਅਦ 15 ਲੱਖ ਬੰਦੇ ਦੀ ਭਰਤੀ ਕੀਤੀ, ਡੈਲੀਗੇਟ ਬਣਾਏ ਤੇ ਡੈਲੀਗੇਟ ਬਣਾਉਣ ਤੋਂ ਬਾਅਦ, ਕਿਉਂਕਿ ਉੱਥੇ ਫੈਸਲਾ ਕੀਤਾ ਸੀ ਵੀ ਇਹ ਦਫ਼ਤਰ ਜਿਹੜਾ ਅਕਾਲੀ ਦਲ ਦਾ ਅੰਮ੍ਰਿਤਸਰ 'ਚ ਹੋਊਗਾ, ਕਿਉਂਕਿ 1984 ਤੋਂ ਬਾਅਦ ਇੱਥੇ ਅਕਾਲੀ ਦਲ ਦਾ ਦਫ਼ਤਰ ਕਦੀ ਵੀ ਨਹੀਂ ਖੁੱਲ੍ਹਿਆ, ਕਿਉਂਕਿ ਚਲੋ ਹਾਲਾਤ ਬਣੇ ਸੀਗੇ, ਗੌਰਮੈਂਟਾਂ ਦੇ ਹੁਕਮਾਂ ਮੰਨਦੇ ਰਹੇ ਆ ਸਾਰੇ। ਚਾਹੀਦਾ ਤਾਂ ਇਹ ਨਹੀਂ ਸੀ, ਕਿਉਂਕਿ ਸਦੀਆਂ ਤੋਂ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਧਰਮ ਤੇ ਸਿਆਸਤ ਦੋਵੇਂ ਇਕੱਠੇ ਸੀ, ਪਰ ਸਾਡੇ ਬੰਦੇ ਜਿਹੜੇ ਆ ਉਹ ਕੁਰਸੀ ਨੂੰ ਜ਼ਿਆਦਾ ਪਿਆਰ ਕਰਦੇ ਸੀ ਤੇ ਦਿੱਲੀ ਵਾਲਿਆਂ ਨੂੰ ਨਾਰਾਜ਼ ਨਹੀਂ ਸੀ ਕਰਨਾ ਚਾਹੁੰਦੇ। ਇਹਨਾਂ ਨੇ ਉੱਥੇ ਦਫ਼ਤਰ ਵੀ ਛੱਡ ਦਿੱਤੇ, ਚੰਡੀਗੜ੍ਹ ਦਫ਼ਤਰ ਲੈ ਗਏ। ਤੇ ਚੰਡੀਗੜ੍ਹ ਦਫ਼ਤਰ ਦੇ ਨਾਲ ਜਦੋਂ ਧੁਰੇ ਨਾਲੋਂ ਬੰਦਾ ਟੁੱਟ ਜੇ, ਅਸੀਂ ਜਿੰਨੇ ਅੱਜ ਤੱਕ ਮੋਰਚੇ ਲਾਏ ਆ, ਜਿੰਨੇ ਵੱਡੇ ਫੈਸਲੇ ਕੀਤੇ ਆ, ਉਹ ਅਕਾਲ ਤਖਤ 'ਤੇ ਅਰਦਾਸ ਕਰਕੇ ਕੀਤੇ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕੋਲ ਸ਼ਕਤੀ ਲੈ ਕੇ ਕੀਤੀ ਆ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕੋਲ ਸ਼ਕਤੀ ਲੈ ਕੇ ਕੀਤੀ ਆ। ਉਹ ਅਸੀਂ ਫੈਸਲਾ ਕੀਤਾ ਸੀ, ਸਾਡੀ ਪਾਰਟੀ ਦੇ ਪ੍ਰਧਾਨ ਨੇ ਵੀ, ਅਸੀਂ ਸਾਰਿਆਂ ਨੇ, ਵੀ ਅਸੀਂ ਇੱਥੇ ਦਫ਼ਤਰ ਖੋਲ੍ਹਾਂਗੇ। ਉਹ ਅਸੀਂ ਅੱਜ ਇੱਥੇ ਦਫ਼ਤਰ ਖੋਲ੍ਹਿਆ, ਉਹਦੇ ਵਿੱਚ ਸਾਰੇ ਆਏ ਆ। ਮਹਾਰਾਜ ਦਾ ਓਟ ਆਸਰਾ ਲੈਣ ਲਈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਇਆ ਸੀ ਪਰਸੋਂ, ਅੱਜ ਭੋਗ ਪਿਆ। ਸਾਡੀ ਸਾਰੀ ਟੀਮ ਨੇ ਉਹਦੇ ਵਾਸਤੇ ਕੰਮ ਕੀਤਾ। ਅਸੀਂ ਸਾਰੇ ਅੱਜ ਇੱਥੇ ਪਹੁੰਚੇ ਸੀਗੇ। ਸੋ ਬੜੇ ਵਧੀਆ ਮਾਹੌਲ ਦੇ ਵਿੱਚ ਲੋਕਾਂ ਦਾ ਬੜਾ ਭਰਵਾਂ ਹੁੰਗਾਰਾ ਵਾ, ਕਿਉਂਕਿ ਇਹ ਠੀਕ ਆ, ਲੋਕ ਮੂੰਹ 'ਤੇ ਗੱਲ ਨਹੀਂ ਕਰਦੇ, ਪਰ ਅੰਦਰ ਲੋਕਾਂ ਨੂੰ ਸਾਰਿਆਂ ਨੂੰ ਪਤਾ ਵਾ ਵੀ ਸੱਚਾ ਕਿਹੜਾ ਤੇ ਝੂਠਾ ਕਿਹੜਾ। ਦੇਖੋ, ਪਹਿਲਾ ਪ੍ਰਧਾਨ ਸਾਡਾ ਇਹੋ ਜਿਹਾ ਆਇਆ ਵਾ ਜਿਹਨੇ ਕਿਹਾ ਵੀ ਮੈਂ ਆਪ ਕੋਈ ਇਲੈਕਸ਼ਨ ਨਹੀਂ ਲੜਨੀ, ਨਾ ਮੈਂ ਨਾ ਮੇਰੇ ਕਿਸੇ ਰਿਸ਼ਤੇਦਾਰ ਨੇ। ਜਿਹੜਾ ਬੰਦਾ ਇੰਨਾ ਤਿਆਗੀ ਹੁੰਦਾ, ਸਾਡਾ ਜਿਹੜਾ ਇਤਿਹਾਸ ਆ ਉਹਨਾਂ ਲੋਕਾਂ ਨੇ ਬਣਾਇਆ ਜਿਨ੍ਹਾਂ ਤਿਆਗ ਕੀਤਾ, ਜਿਨ੍ਹਾਂ ਕੁਰਬਾਨੀ ਕੀਤੀ ਹੈ। ਜਿਨ੍ਹਾਂ ਨੇ ਲਾਲਚ ਕੀਤਾ, ਉਹਨਾਂ ਨੇ ਕਦੀ ਇਤਿਹਾਸ ਨਹੀਂ ਬਣਾਇਆ। ਉਹ ਪੈਸੇ ਤਾਂ ਇਕੱਠੇ ਕਰ ਸਕਦੇ ਆ, ਅਹੁਦੇ ਤੇ ਲੈ ਸਕਦੇ ਆ, ਪਰ ਇਤਿਹਾਸ ਨਹੀਂ ਉਹ ਬਣਾ ਸਕਦੇ। ਬਹੁਤ ਲੰਬੇ ਸਮੇਂ ਤੋਂ ਬਾਅਦ ਇੱਕ ਪੜ੍ਹਿਆ ਲਿਖਿਆ ਬੰਦਾ, ਬੜਾ ਸੂਝਵਾਨ ਧਾਰਮਿਕ ਬਿਰਤੀ ਦਾ ਬੰਦਾ ਸਾਨੂੰ ਪ੍ਰਧਾਨ ਮਿਲਿਆ। ਸੋ ਲੋਕਾਂ ਉਹਨਾਂ ਨੇ ਇਹ ਵੀ ਕਿਹਾ ਵੀ ਚਾਹੀਦਾ ਤਾਂ ਇਹ ਸੀ ਵੀ ਸਾਨੂੰ ਅੱਜ ਤੋਂ ਪਹਿਲਾਂ ਸਾਰੀਆਂ ਜਥੇਬੰਦੀਆਂ ਕੰਪਲੀਟ ਕਰ ਦੇਣੀਆਂ ਚਾਹੀਦੀਆਂ ਸੀ। ਕੁਝ ਜਥੇਬੰਦੀਆਂ ਅੱਗੇ ਬਣਾਈਆਂ ਸੀਗੀਆਂ, ਵਰਕਿੰਗ ਕਮੇਟੀ ਬਣਾਈ ਸੀ, ਸਲਾਹਕਾਰ ਬਣਾਏ ਸੀਗੇ ਅਤੇ ਅਹੁਦੇਦਾਰ ਬਣਾਏ ਸੀ। ਅੱਜ ਉਹਨਾਂ ਨੂੰ ਸਾਰੇ ਅਧਿਕਾਰ ਦਿੱਤੇ ਆ ਕਿ ਜਲਦੀ ਤੋਂ ਜਲਦੀ ਉਹ ਜ਼ਿਲ੍ਹਾ ਜਥੇਬੰਦੀਆਂ ਵੀ ਜਿਹੜੀਆਂ ਉਹ ਬਣਾਉਣਗੇ, ਹੋਰ ਵੀ ਜੋ ਕੋਈ ਕਮੀ ਪੇਸ਼ੀ ਪਹਿਲੇ ਜਥੇਬੰਦੀ 'ਚ ਰਹਿ ਗਈ ਹੋਈ, ਉਹ ਵੀ ਉਹ ਪੂਰੇ ਕਰਨਗੇ। ਇਹ ਅੱਜ ਅਸੀਂ ਫੈਸਲੇ ਕੀਤੇ ਇੱਥੇ।
ਆਉਣ ਵਾਲੇ ਸਮੇਂ 'ਚ ਜਿਹੜਾ ਵਾ 2027 ਦੀਆਂ ਚੋਣਾਂ ਵੀ ਆ ਰਹੀਆਂ, ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਵਾ ਕਿੰਨਾ ਕੁ ਇਸ ਚੀਜ਼ ਦੇ ਨਾਲ ਝਟਕਾ ਲੱਗੇਗਾ?
ਦੇਖੋ, ਸੁਖਬੀਰ ਬਾਦਲ ਨੂੰ ਅਸੀਂ, ਵੇਖੋ, ਅਸੀਂ ਕਿਸੇ ਬੰਦੇ ਨਾਲ ਨਹੀਂ ਗਏ, ਅਸੂਲ ਨਾਲ ਆ। ਸੁਖਬੀਰ ਬਾਦਲ ਹੋਣੀ ਪੰਜ ਟਰਮਾਂ ਮੁੱਖ ਮੰਤਰੀ ਰਹਿ ਚੁੱਕੇ ਆ। 50 ਸਾਲ ਦੀ ਪਾਵਰ ਉਸੇ ਟੱਬਰ ਦੇ ਕੋਲ ਆ। ਪਤਾ ਨਹੀਂ ਸੰਤੁਸ਼ਟੀ ਹੈ ਨਹੀਂ। ਮੈਂ ਸਾਰੀ ਉਮਰ ਥੋੜ੍ਹਾ ਇਸ ਕੁਰਸੀ 'ਤੇ ਬਹਿ ਸਕਦਾ, ਕੋਈ ਬੰਦਾ ਵੀ ਆ, ਤੁਸੀਂ ਹੋ, ਮੈਂ ਆ, ਕੋਈ ਬੰਦਾ ਵੀ ਆ, ਕੋਈ ਲਿਮਟਿਡ ਟਾਈਮ ਹੁੰਦਾ। ਕਿਸੇ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਬੰਦਾ ਦੇਖਿਆ? ਜਿਨ੍ਹਾਂ ਪਾਰਟੀਆਂ ਨੇ ਚੰਬੜ ਕੀਤੀ ਆ ਨਾ, ਉਹਨਾਂ ਪਰਿਵਾਰਾਂ ਨੇ ਪਾਰਟੀਆਂ ਮਾਰ ਦਿੱਤੀਆਂ ਨੇ। ਤੁਹਾਡੇ ਸਾਹਮਣੇ ਯੂਪੀ ਦੇ ਵਿੱਚ ਮੁਲਾਇਮ ਸਿੰਘ ਯਾਦਵ ਦੇ ਟੱਬਰ 'ਚ ਹੀ ਸਾਰਾ ਕੁਝ ਰੱਖਿਆ, ਲੱਭਦੇ ਕਿਤੇ? ਮਾਇਆਵਤੀ ਨੇ ਕੋਸ਼ਿਸ਼ ਕੀਤੀ ਸੀ, ਲੱਭਦੇ ਕਿਤੇ? ਇਸ ਕਰਕੇ ਅਸੀਂ ਤਾਂ ਪਰਿਵਾਰਵਾਦ ਤੋਂ ਉੱਪਰ ਆ। ਜਿਹੜਾ ਬੰਦਾ ਕੋਈ ਕਾਬਲ ਆਉਂਦਾ ਸਮੇਂ ਸਮੇਂ 'ਤੇ, ਜਿਸ ਤਰ੍ਹਾਂ ਬੀਜੇਪੀ ਵਾਲੇ ਆਪਣਾ ਪ੍ਰਧਾਨ 3 ਸਾਲਾਂ ਬਾਅਦ ਬਦਲ ਦਿੰਦੇ ਆ ਸਾਰੇ, ਤੇ ਇੱਥੇ ਕਿਉਂ ਨਹੀਂ ਸੀ ਬਦਲਿਆ ਜਾ ਸਕਦਾ? ਫਿਰ ਨਾਲੇ ਜੇ ਤਾਂ ਕੋਈ ਉਹਨਾਂ ਦੀ ਅਚੀਵਮੈਂਟ ਹੁੰਦੀ, ਉਹਨਾਂ ਨੇ ਕੋਈ ਪੰਜਾਬ ਵਾਸਤੇ ਬਹੁਤ ਵਧੀਆ ਕੰਮ ਕੀਤੇ ਹੁੰਦੇ, ਤੇ ਫਿਰ ਤਾਂ ਉਹਨਾਂ ਦੇ ਮੱਥੇ ਤਾਂ ਅੱਜ ਤੱਕ ਬਰਗਾੜੀ ਨਹੀਂ ਲੱਥਣ ਡਿਆ। ਉਹਨਾਂ ਦੇ ਮੱਥੇ ਤੋਂ ਤੇ ਜੋ ਆ ਪੰਜਾਬ ਦੇ ਵਿੱਚ ਲੋਕਾਂ ਨਾਲ ਜ਼ਿਆਦਤੀਆਂ ਕਰਨ ਵਾਲੇ ਬੰਦਿਆਂ ਨੂੰ ਇਹਨਾਂ ਸਿਰ 'ਤੇ ਬਹਾਲਿਆ ਸੀ, ਉਹ ਨਹੀਂ ਲੱਥਣ ਡਿਆ। ਇਸ ਕਰਕੇ ਸਾਡੀ ਇਹੀ ਲੋਕਾਂ ਨੂੰ ਅਪੀਲ ਆ, ਲੋਕਾਂ ਨੇ ਹੁੰਗਾਰਾ ਵੀ ਸਾਨੂੰ ਦਿੱਤਾ ਵਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸੇ ਬੰਦੇ ਨੂੰ ਨਹੀਂ ਪਸੰਦ ਕਰਦੇ ਜਿਹੜਾ ਅਸੂਲ ਪ੍ਰਸਤ ਆ, ਜਿਹੜਾ ਅਕਾਲ ਤਖਤ ਨੂੰ ਸਮਰਪਿਤ ਆ, ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਜਿਹੜਾ ਸਰਬ ਸਾਂਝੀਵਾਲਤਾ ਦੀ ਗੱਲ ਕਰੂਗਾ, ਜਿਹੜਾ ਇਮਾਨਦਾਰ ਹੋਊਗਾ, ਜਿਹੜਾ ਪਰਿਵਾਰ ਵਾਸਤੇ ਨਹੀਂ ਪੰਜਾਬ ਵਾਸਤੇ ਸੋਚੂਗਾ, ਉਹ ਬੰਦਾ ਸਾਡੇ ਕੋਲ ਆਏ, welcome ਕਰਾਂਗੇ। ਪਰ ਜਿਹੜੇ ਬੰਦੇ ਸਿਰਫ ਕੁਰਸੀ ਨੂੰ ਜੱਫਾ ਮਾਰ ਕੇ ਬੈਠੇ ਆ ਵੀ ਮੇਰੇ ਤੋਂ ਬਿਨਾਂ ਹੋਰ ਕੋਈ ਪੰਜਾਬ 'ਚ ਅਕਲ ਵਾਲਾ ਹੈ ਹੀ ਨਹੀਂ, ਜਿਨ੍ਹਾਂ ਨੇ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ, ਉਹਨਾਂ ਲੋਕਾਂ ਨਾਲ ਕਦੀ ਸਾਡੀ ਨਹੀਂ ਹੋ ਸਕਦੀ। ਜਿਹੜੇ ਆਮ ਬੰਦੇ ਉਹਨਾਂ ਨਾਲ ਸਾਡੀ ਕਿਸੇ ਵੇਲੇ ਵੀ ਸੁਲ੍ਹਾ ਹੋ ਸਕਦੀ।
ਆਉਣ ਵਾਲੇ ਸਮੇਂ 'ਚ ਹੋਰ ਜਿਹੜੀ ਆ ਪਾਰਟੀ ਵੱਲੋਂ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ, ਕਿਸ ਤਰ੍ਹਾਂ ਦੇ ਉਪਰਾਲੇ?
ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਅਸੀਂ ਜਥੇਬੰਦੀਆਂ ਕੰਪਲੀਟ ਕਰਕੇ ਸਾਰੇ ਜ਼ਿਲ੍ਹਿਆਂ 'ਚ ਜਾਵਾਂਗੇ। ਸਾਡੇ ਕੋਲ ਸਾਲ ਦਾ ਟਾਈਮ ਹੈਗਾ, ਹਰ ਥਾਂ ਪਹੁੰਚਾਂਗੇ, ਲੋਕਾਂ ਨੂੰ ਦੱਸਾਂਗੇ ਕਿ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਜਿਹੜੇ ਮਸਲਿਆਂ ਦੀ ਗੱਲ ਕਰੇ ਕੋਈ, ਪਰਿਵਾਰਾਂ ਦੀ ਗੱਲ ਨਾ ਕਰੀਏ। ਪੰਜਾਬ ਜਿਹੜਾ ਬਹੁਤ ਪਿੱਛੇ ਚਲਾ ਗਿਆ। ਪੰਜਾਬ ਅੱਜ, ਪੰਜਾਬ ਦੇ ਵਿੱਚ ਕੋਈ ਬੰਦਾ ਇਨਵੈਸਟਮੈਂਟ ਕਰਕੇ ਰਾਜੀ ਨਹੀਂ ਗਾ। ਪੰਜਾਬ ਨਸ਼ਿਆਂ ਦੀ ਭਰਮਾਰ ਹੈ, ਸਾਡੇ ਬੱਚਿਆਂ ਦਾ ਕੋਈ ਫਿਊਚਰ ਨਹੀਂ ਗਾ ਇੱਥੇ। ਲੋਕ ਆਪਣੇ ਬੱਚਿਆਂ ਦੀਆਂ ਜਾਨਾਂ ਬਚਾਉਣ ਲਈ ਬਾਹਰ ਭੱਜ ਰਹੇ ਆ। ਇੱਥੋਂ ਦੇ ਜਿੰਨੇ ਵਪਾਰੀ, ਇੰਡਸਟਰੀਲਿਸਟ ਨੇ, ਉਹ ਇੱਥੋਂ ਮਾਈਗ੍ਰੇਟ ਕਰ ਰਹੇ ਆ, ਕਿਉਂਕਿ ਰੋਜ਼ ਤਾਂ ਗੈਂਗਸਟਰਾਂ ਦੇ ਮੈਸੇਜ ਆਈ ਜਾਂਦੇ ਆ। ਪੰਜਾਬ ਤਾਂ ਰਹਿਣ ਦੇ ਕਾਬਲ ਹੀ ਨਹੀਂ ਰਹਿ ਗਿਆ। ਇਹ ਭਗਵੰਤ ਤਾਂ ਕਹਿੰਦਾ ਸੀ ਵੀ ਬਾਹਰੋਂ ਲੋਕ ਆਉਣਗੇ, ਉਹਦੇ ਆਪਣੇ ਨਿਆਣੇ ਭੱਜ ਗਏ ਇੱਥੋਂ। ਇਸ ਕਰਕੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਇਸ ਕਰਕੇ ਪੰਜਾਬ ਦੇ ਹਾਲਾਤ ਸੁਧਾਰਨਾ ਸਾਡੀ ਪ੍ਰਾਇਓਰਟੀ ਆ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੋਵੇ, ਲੋਕ ਇੱਥੇ ਆਣ ਕੇ ਇਨਵੈਸਟਮੈਂਟ ਕਰਨ, ਇੱਥੇ ਬੱਚਿਆਂ ਦਾ ਕੋਈ ਭਵਿੱਖ ਹੋਵੇ। ਸਾਡੇ ਬੱਚੇ ਐਜੂਕੇਸ਼ਨ 'ਚ ਵੀ ਅਸੀਂ ਪਿੱਛੇ ਚੱਲ ਗਏ ਹਾਂ, ਅਸੀਂ ਸਪੋਰਟਸ ਦੇ ਵਿੱਚ ਵੀ ਪਿੱਛੇ ਚੱਲ ਗਏ ਹਾਂ। ਕਿਸਾਨ ਸਾਡਾ ਮਰ ਰਿਹਾ ਸੜਕਾਂ 'ਤੇ, ਸਭ ਤੋਂ ਵੱਡੀ ਗੱਲ ਤਾਂ ਇਹ ਸੀ ਵੀ ਦੇਸ਼ ਨੂੰ ਇਹਨਾਂ ਦੀ ਇਕੋਨਮੀ ਨੂੰ ਦੋ ਹੀ ਬੰਦੇ ਬੂਸਟ ਕਰਦੇ ਆ, ਇੱਕ ਇੰਡਸਟਰੀ ਅਤੇ ਇੱਕ ਕਿਸਾਨੀ। ਕਿਸਾਨੀ ਵੀ ਮਾਰ ਦਿੱਤੀ ਹੈ ਪੰਜਾਬ ਦੀ ਅਤੇ ਇੰਡਸਟਰੀ ਵੀ ਮਾਰ ਦਿੱਤੀ ਹੈ। ਇਸ ਕਰਕੇ ਸਾਨੂੰ ਉਹਨਾਂ ਚੀਜ਼ਾਂ ਦੀ ਚਿੰਤਾ। ਐਜੂਕੇਸ਼ਨ ਸਾਡੀ ਦਾ ਭੱਠਾ ਬੈਠਾ, ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ, ਡਿਵੈਲਪਮੈਂਟ ਕੋਈ ਹੈ ਹੀ ਨਹੀਂ। ਡਿਵੈਲਪਮੈਂਟ MLA ਵਜ਼ੀਰਾਂ ਦੀ ਤਾਂ ਹੋ ਹੀ ਸਕਦੀ ਹੈ, ਪਬਲਿਕ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ। ਸੋ ਇਹ ਚੀਜ਼ਾਂ ਅਸੀਂ ਲੈ ਕੇ ਮੁੱਦੇ ਲੋਕਾਂ 'ਚ ਜਾਵਾਂਗੇ ਤਾਂ ਜਥੇਦਾਰ ਜੀ ਨੂੰ ਹਰ ਜ਼ਿਲ੍ਹੇ ਦੇ ਵਿੱਚ ਖੜਾਂਗੇ, ਇਹ ਸਾਡੇ ਪ੍ਰੋਗਰਾਮ।